ਨਮਸਤੇ, Punjabi Kahani Baaz channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਅਕਬਰ ਅਤੇ Birbal ਦੀ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ Birbal ਅਤੇ ਜਾਦੂਈ ਰਹੱਸ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਅਕਬਰ ਬਾਦਸ਼ਾਹ ਦੀ ਦਰਬਾਰ ਦੀ ਸ਼ਾਨ ਸਾਰੇ ਜਹਾਨ ਵਿੱਚ ਮਸ਼ਹੂਰ ਸੀ। ਦਿਨ ਹੋਵੇ ਜਾਂ ਰਾਤ, ਫਤਿਹਪੁਰ ਸੀਕਰੀ ਦੇ ਮਹਿਲਾਂ ਵਿੱਚ ਰੌਣਕ ਹੀ ਰੌਣਕ ਹੁੰਦੀ ਸੀ। ਹਰ ਵੇਲੇ ਵਿਦਵਾਨ, ਕਵੀ, ਗਾਇਕ, ਵਪਾਰੀ ਤੇ ਕਈ ਪਰਦੇਸੀ ਰਾਜੇ ਮਹਾਰਾਜੇ ਦਰਬਾਰ ਵਿੱਚ ਆਉਂਦੇ ਰਹਿੰਦੇ, ਪਰ ਜਿਸ ਦੀ ਅਕਲ ਅਤੇ ਹਾਜ਼ਰ ਜਵਾਬੀ ਸਭ ਤੋਂ ਵੱਖਰੀ ਸੀ, ਉਹ ਸੀ ਬਾਦਸ਼ਾਹ ਦਾ ਮਨਪਸੰਦ ਮੰਤਰੀ Birbal. Birbal ਦੀ ਸੋਚ ਸਦਾ ਅਨੋਖੀ ਹੁੰਦੀ ਸੀ। ਉਸ ਦੀਆਂ ਗੱਲਾਂ ਵਿੱਚ ਹਮੇਸ਼ਾ ਤਰਕ, ਹਾਸਾ ਅਤੇ ਸੱਚਾਈ ਦੀ ਖੁਸ਼ਬੂ ਹੁੰਦੀ। ਬਾਦਸ਼ਾਹ ਨੂੰ ਉਸ ਨਾਲ ਖਾਸ ਪਿਆਰ ਸੀ, ਕਿਉਂਕਿ Birbal ਨਾ ਸਿਰਫ ਉਸ ਦੇ ਮਨੋਰੰਜਨ ਦਾ ਸਰੋਤ ਸੀ, ਸਗੋਂ ਮੁਸ਼ਕਲ ਸਮਿਆਂ ਵਿੱਚ ਉਸ ਦਾ ਸੱਚਾ ਸਲਾਹਕਾਰ ਵੀ ਸੀ। ਇੱਕ ਦਿਨ ਸਵੇਰੇ ਦਾ ਸਮਾਂ ਸੀ। ਬਾਦਸ਼ਾਹ ਆਪਣੀ ਖਿੜਕੀ ਤੋਂ ਬਾਗ ਦਾ ਸੋਹਣਾ ਦ੍ਰਿਸ਼ ਵੇਖ ਰਿਹਾ ਸੀ। ਹਵਾ ਵਿੱਚ ਗੁਲਾਬ ਅਤੇ ਚੰਬੇ ਦੀ ਮਹਿਕ ਰਸੀ ਹੋਈ ਸੀ। ਉਸ ਵੇਲੇ ਹੀ ਦਰਬਾਰ ਵਿੱਚ ਖਬਰ ਆਈ ਕਿ ਕਿਲੇ ਦੇ ਪੁਰਾਣੇ ਤਹਿਖਾਨੇ ਤੋਂ ਅਜੀਬ ਆਵਾਜ਼ਾਂ ਆ ਰਹੀਆਂ ਹਨ। ਦਰਬਾਰ ਲੱਗਿਆ ਹੋਇਆ ਸੀ ਅਤੇ ਸਿਪਾਹੀ ਦੌੜ ਕੇ ਬਾਦਸ਼ਾਹ ਕੋਲ ਪਹੁੰਚੇ ਤੇ ਕਹਿਣ ਲੱਗੇ, ਜਹਾਂ ਪਨਾਹ, ਕਿਲੇ ਦੇ ਉਸ ਹਿੱਸੇ ਵਿੱਚੋਂ ਡਰਾਉਣੀਆਂ ਗੂੰਜਾਂ ਸੁਣਾਈ ਦੇ ਰਹੀਆਂ ਹਨ। ਕਈ ਸਿਪਾਹੀਆਂ ਨੇ ਉੱਥੇ ਜਾਣ ਦੀ ਹਿੰਮਤ ਕੀਤੀ, ਪਰ ਉਹ ਡਰ ਕੇ ਵਾਪਸ ਭੱਜ ਆਏ। ਅਕਬਰ ਨੇ ਕਿਹਾ, ਅਜੀਬ ਗੱਲ ਹੈ, ਕੀ ਇਹ ਕੋਈ ਸ਼ੈਤਾਨੀ ਚਾਲ ਹੈ ਜਾਂ ਕਿਸੇ ਪਰਦੇਸੀ ਰਾਜ ਦਾ ਜਾਦੂਈ ਹਥਕੰਡਾ? ਦਰਬਾਰ ਵਿੱਚ ਚੁੱਪ ਛਾ ਗਈ, ਕਿਸੇ ਕੋਲ ਜਵਾਬ ਨਹੀਂ ਸੀ। ਤਦ ਵੇਲੇ Birbal ਅੱਗੇ ਵਧਿਆ। ਉਹ ਮੁਸਕਰਾਇਆ ਤੇ ਬਾਦਸ਼ਾਹ ਦੇ ਸਾਹਮਣੇ ਹੱਥ ਜੋੜ ਕੇ ਬੋਲਿਆ, ਜਹਾਂ ਪਨਾਹ, ਜੇ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਖੁਦ ਉਸ ਤਹਿਖਾਨੇ ਵਿੱਚ ਜਾ ਕੇ ਪਤਾ ਕਰਾਂਗਾ ਕਿ ਇਹ ਅਜੀਬ ਗੂੰਜਾਂ ਕਿਉਂ ਆ ਰਹੀਆਂ ਹਨ, ਸੱਚਾਈ ਦਾ ਪਰਦਾ ਫਾਸ਼ ਕਰਾਂਗਾ। ਅਕਬਰ ਨੇ Birbal ਵੱਲ ਗਹਿਰਾਈ ਨਾਲ ਦੇਖਿਆ ਤੇ ਕਿਹਾ, Birbal, ਤੂੰ ਜਾਣਦਾ ਹੈ ਕਿ ਮੈਂ ਤੇਰੀ ਅਕਲ ਦਾ ਮੁਰੀਦ ਹਾਂ, ਪਰ ਇਹ ਕੰਮ ਖਤਰਨਾਕ ਹੈ। ਜੇ ਉੱਥੇ ਸੱਚਮੁੱਚ ਕੋਈ ਜਾਦੂਈ ਸ਼ਕਤੀ ਹੋਈ ਤਾਂ? Birbal ਹੌਲੀ ਜਿਹੀ ਹੱਸਿਆ ਅਤੇ ਕਿਹਾ, ਜਹਾਂ ਪਨਾਹ, ਜਾਦੂ ਤੋਂ ਵੱਡਾ ਜਾਦੂ ਇਨਸਾਨ ਦੀ ਅਕਲ ਹੁੰਦੀ ਹੈ। ਮੇਰੇ ਕੋਲ ਖੁਦਾ ਦੀ ਦਿੱਤੀ ਅਕਲ ਹੈ ਤੇ ਤੁਹਾਡੀ ਦੁਆ ਹੈ, ਇਸ ਲਈ ਡਰਨ ਦੀ ਕੋਈ ਲੋੜ ਨਹੀਂ। ਬਾਦਸ਼ਾਹ ਨੇ ਕੁਝ ਸੋਚਿਆ ਅਤੇ ਫਿਰ ਇਜਾਜ਼ਤ ਦੇ ਦਿੱਤੀ। Birbal ਕੁਝ ਸਿਪਾਹੀਆਂ ਦੇ ਨਾਲ ਉਸ ਪੁਰਾਣੇ ਤਹਿਖਾਨੇ ਵੱਲ ਤੁਰ ਪਿਆ। ਤਹਿਖਾਨਾ ਕਿਲੇ ਦੇ ਸਭ ਤੋਂ ਪੁਰਾਣੇ ਹਿੱਸੇ ਵਿੱਚ ਸੀ, ਜਿੱਥੇ ਕਦੇ ਕਿਸੇ ਨੂੰ ਜਾਣ ਦੀ ਆਗਿਆ ਨਹੀਂ ਸੀ। ਲੋਹੇ ਦੇ ਭਾਰੀ ਦਰਵਾਜ਼ੇ, ਜ਼ੰਗ ਲੱਗੀਆਂ ਜ਼ੰਜੀਰਾਂ ਅਤੇ ਅੰਦਰੋਂ ਆ ਰਹੀ ਠੰਡੀ ਹਵਾ, ਸਭ ਕੁਝ ਡਰਾਉਣਾ ਲੱਗ ਰਿਹਾ ਸੀ। ਜਦੋਂ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਅੰਦਰੋਂ ਇੱਕ ਅਜੀਬ ਖੁਸ਼ਬੂ ਆਈ, ਨਾ ਗੰਦੀ ਤੇ ਨਾ ਹੀ ਸੁਗੰਧੀ ਵਾਲੀ, ਪਰ ਬਿਲਕੁਲ ਅਣਜਾਣੀ ਸੀ।
Birbal ਨੇ ਸਿਪਾਹੀਆਂ ਨੂੰ ਕਿਹਾ, "ਤੁਸੀਂ ਸਭ ਇੱਥੇ ਹੀ ਰੁਕੋ, ਅੰਦਰ ਸਿਰਫ ਮੈਂ ਜਾਵਾਂਗਾ। ਡਰੋ ਨਹੀਂ, ਜੋ ਵੀ ਹੋਵੇਗਾ ਮੈਂ ਖੁਦ ਸੰਭਾਲ ਲਵਾਂਗਾ।" ਸਿਪਾਹੀ ਹੈਰਾਨ ਰਹਿ ਗਏ, ਪਰ Birbal ਦੀ ਹਿੰਮਤ ਦੇ ਸਾਹਮਣੇ ਉਹ ਚੁੱਪ ਰਹਿ ਗਏ। Birbal ਹੱਥ ਵਿੱਚ ਦੀਵਾ ਲੈ ਕੇ ਹੌਲੀ-ਹੌਲੀ ਤਹਿਖਾਨੇ ਵਿੱਚ ਵੜਿਆ। ਪੌੜੀਆਂ ਕੱਚੀਆਂ ਤੇ ਨਮੀ ਨਾਲ ਭਰੀਆਂ ਸਨ, ਕੰਧਾਂ ਤੇ ਜਾਲੇ ਤੇ ਹਵਾ ਵਿੱਚ ਸਦੀਆਂ ਪੁਰਾਣੀ ਸੀਲਨ ਦੀ ਬੋ ਸੀ। ਅਚਾਨਕ ਹੀ ਉਸਨੇ ਸੁਣਿਆ, ਹਾ ਹਾ ਹਾ, ਇੱਕ ਡਰਾਉਣੀ ਹਾਸੇ ਦੀ ਗੂੰਜ। Birbal ਠਹਿਰਿਆ ਨਹੀਂ, ਉਹ ਹੋਰ ਅੰਦਰ ਵਧਿਆ। ਉਸਨੇ ਵੇਖਿਆ ਕਿ ਤਹਿਖਾਨੇ ਦੇ ਸਭ ਤੋਂ ਅੰਦਰਲੇ ਕਮਰੇ ਵਿੱਚ ਇੱਕ ਪੁਰਾਣਾ ਲੱਕੜ ਦਾ ਸੰਦੂਕ ਪਿਆ ਸੀ। ਉਹ ਹੌਲੀ ਨਾਲ ਨੇੜੇ ਗਿਆ। ਸੰਦੂਕ ਆਪ ਹੀ ਹਿਲ ਰਿਹਾ ਸੀ। ਉਸ ਵਿੱਚੋਂ ਅਜੀਬ ਰੌਸ਼ਨੀ ਦੀਆਂ ਕਿਰਨਾਂ ਨਿਕਲ ਰਹੀਆਂ ਸਨ। Birbal ਨੇ ਆਪਣੇ ਮਨ ਵਿੱਚ ਸੋਚਿਆ, ਇਹ ਜ਼ਰੂਰ ਕੋਈ ਜਾਦੂਈ ਚੀਜ਼ ਹੈ, ਪਰ ਜਾਦੂ ਦੇ ਪਿੱਛੇ ਵੀ ਤਰਕ ਹੁੰਦਾ ਹੈ। ਉਸਨੇ ਆਪਣੀ ਤਲਵਾਰ ਕੱਢੀ, ਪਰ ਧੀਰਜ ਨਾਲ ਸੰਦੂਕ ਦਾ ਢੱਕਣ ਖੋਲ੍ਹਿਆ। ਅੰਦਰ ਇੱਕ ਪੁਰਾਣੀ ਤਾਂਬੇ ਦੀ ਕਿਤਾਬ ਪਈ ਸੀ। ਉਸ ਦੇ ਪੰਨਿਆਂ ਤੇ ਅਜੀਬ ਲਿਪੀ ਵਿੱਚ ਲਿਖਤ ਸੀ, ਜੋ ਆਮ ਅੱਖਰਾਂ ਤੋਂ ਬਿਲਕੁਲ ਵੱਖਰੀ ਸੀ। ਕਿਤਾਬ ਖੁਦ ਬਖੁਦ ਚਮਕ ਰਹੀ ਸੀ। ਜਦੋਂ ਹੀ Birbal ਨੇ ਕਿਤਾਬ ਨੂੰ ਛੁਇਆ, ਉਸ ਦੇ ਕੰਨਾਂ ਵਿੱਚ ਇੱਕ ਅਜੀਬ ਸੁਰ ਆਇਆ, "ਜੋ ਇਸ ਰਾਜ਼ ਨੂੰ ਖੋਲ੍ਹੇਗਾ, ਉਹ ਹੀ ਇਸ ਜਾਦੂ ਦਾ ਹੱਕਦਾਰ ਹੋਵੇਗਾ।" Birbal ਨੇ ਉਹ ਤਾਂਬੇ ਦੀ ਕਿਤਾਬ ਆਪਣੇ ਹੱਥ ਵਿੱਚ ਫੜੀ। ਉਸ ਦੀ ਚਮਕ ਹੌਲੀ-ਹੌਲੀ ਤੇਜ਼ ਹੋ ਰਹੀ ਸੀ। ਲੱਗਦਾ ਸੀ ਜਿਵੇਂ ਕੋਈ ਅਦ੍ਰਿਸ਼ਟ ਸ਼ਕਤੀ ਉਸ ਨਾਲ ਗੱਲ ਕਰ ਰਹੀ ਹੋਵੇ। Birbal ਦੀਆਂ ਅੱਖਾਂ ਉਸ ਲਿਪੀ ਨੂੰ ਪੜ੍ਹਨ ਦੀ ਕੋਸ਼ਿਸ਼ ਕਰਨ ਲੱਗੀਆਂ। ਭਾਵੇਂ ਅੱਖਰ ਅਣਜਾਣੇ ਸਨ, ਪਰ ਜਿਵੇਂ ਹੀ ਉਸਨੇ ਧਿਆਨ ਕੇਂਦਰਿਤ ਕੀਤਾ, ਉਹ ਹੌਲੀ-ਹੌਲੀ ਪੰਜਾਬੀ ਵਿੱਚ ਬਦਲਣ ਲੱਗੇ। ਪਹਿਲੇ ਪੰਨੇ ਤੇ ਲਿਖਿਆ ਸੀ, ਇਹ ਕਿਤਾਬ ਉਸੇ ਦੇ ਸਾਹਮਣੇ ਆਪਣੇ ਰਾਜ਼ ਖੋਲ੍ਹੇਗੀ ਜਿਸ ਦਾ ਮਨ ਸਾਫ਼ ਹੋਵੇ, ਜਿਸ ਦੀ ਬੁੱਧੀ ਚੁਸਤ ਹੋਵੇ ਅਤੇ ਜੋ ਆਪਣੇ ਸਵਾਰਥ ਤੋਂ ਉੱਪਰ ਹੋ ਕੇ ਸੋਚੇ। Birbal ਨੇ ਹੌਲੀ ਜਿਹੀ ਮੁਸਕਰਾਇਆ। ਲੱਗਦਾ ਹੈ ਇਹ ਕਿਸੇ ਵਿਦਵਾਨ ਦੀ ਰਚਨਾ ਹੈ, ਜੋ ਲੋਕਾਂ ਦੀ ਅਕਲ ਤੇ ਇਮਤਿਹਾਨ ਲੈਣ ਲਈ ਬਣਾਈ ਗਈ ਹੈ। ਉਸਨੇ ਦੂਜਾ ਪੰਨਾ ਖੋਲ੍ਹਿਆ। ਉਸ ਤੇ ਇੱਕ ਪਹੇਲੀ ਲਿਖੀ ਸੀ, ਜਿਸ ਚੀਜ਼ ਨੂੰ ਜ਼ਿਆਦਾ ਖਿੱਚੋ ਤਾਂ ਉਹ ਟੁੱਟ ਜਾਂਦੀ ਹੈ, ਪਰ ਜੇ ਉਸ ਨੂੰ ਸਮਝੋ ਤਾਂ ਉਹ ਸਦਾ ਕਾਇਮ ਰਹਿੰਦੀ ਹੈ। ਦੱਸੋ, ਇਹ ਕੀ ਹੈ? Birbal ਨੇ ਇੱਕ ਪਲ ਵੀ ਨਾ ਲਾਇਆ ਤੇ ਸੋਚਿਆ, ਇਹ ਹੈ ਰਿਸ਼ਤਾ। ਰਿਸ਼ਤਾ ਖਿੱਚਿਆਂ ਟੁੱਟ ਜਾਂਦਾ ਹੈ, ਪਰ ਸਮਝਿਆਂ ਸਦਾ ਲਈ ਕਾਇਮ ਰਹਿੰਦਾ ਹੈ। ਜਿਵੇਂ ਹੀ ਉਸਨੇ ਇਹ ਸ਼ਬਦ ਬੋਲੇ, ਕਿਤਾਬ ਦੀ ਚਮਕ ਹੋਰ ਤੇਜ਼ ਹੋ ਗਈ। ਤਹਿਖਾਨੇ ਦੀਆਂ ਕੰਧਾਂ ਕੰਬਣ ਲੱਗੀਆਂ, ਜਿਵੇਂ ਕੋਈ ਰਾਜ਼ ਖੁੱਲ੍ਹ ਰਿਹਾ ਹੋਵੇ। ਕਿਤਾਬ ਦੇ ਅਗਲੇ ਪੰਨੇ ਤੇ ਇੱਕ ਨਕਸ਼ਾ ਬਣਿਆ ਸੀ। ਉਸ ਵਿੱਚ ਕਿਲੇ ਦੇ ਪਿੱਛੇ ਵਾਲੇ ਜੰਗਲ ਦੀ ਤਸਵੀਰ ਸੀ। ਨਕਸ਼ੇ ਤੇ ਇੱਕ ਵੱਡਾ ਦਰਖਤ ਦਰਸਾਇਆ ਗਿਆ ਸੀ, ਜਿਸ ਦੇ ਹੇਠਾਂ ਇੱਕ ਨਿਸ਼ਾਨ ਬਣਿਆ ਸੀ।
Birbal ਨੇ ਕਿਹਾ, "ਲੱਗਦਾ ਹੈ ਇਹ ਜਾਦੂਈ ਰਾਜ਼ ਦਾ ਅਗਲਾ ਪੜਾਅ ਹੈ। ਹੁਣ ਮੈਨੂੰ ਉਸ ਜੰਗਲ ਵਿੱਚ ਜਾਣਾ ਪਵੇਗਾ।" ਉਹ ਤਾਂਬੇ ਦੀ ਕਿਤਾਬ ਆਪਣੇ ਬਗਲ ਵਿੱਚ ਰੱਖ ਕੇ ਤਹਿਖਾਨੇ ਤੋਂ ਬਾਹਰ ਆ ਗਿਆ। ਸਿਪਾਹੀ ਉਸ ਨੂੰ ਸਲਾਮ ਕਰਦੇ ਹੋਏ ਹੈਰਾਨ ਹੋਏ ਕਿ ਉਹ ਬਿਨਾਂ ਡਰ ਦੇ ਵਾਪਸ ਆ ਗਿਆ ਹੈ। ਜਦੋਂ Birbal ਬਾਦਸ਼ਾਹ ਕੋਲ ਪਹੁੰਚਿਆ ਤਾਂ ਅਕਬਰ ਉਤਸੁਕਤਾ ਨਾਲ ਬੋਲਿਆ, "Birbal, ਦੱਸ, ਅੰਦਰ ਕੀ ਸੀ? ਆਵਾਜ਼ਾਂ ਕਿੱਥੋਂ ਆ ਰਹੀਆਂ ਸਨ?" Birbal ਨੇ ਹੌਲੀ ਨਾਲ ਝੁਕ ਕੇ ਕਿਤਾਬ ਪੇਸ਼ ਕੀਤੀ ਤੇ ਕਿਹਾ, "ਜਹਾਂ ਪਨਾਹ, ਇਹ ਕੋਈ ਆਮ ਤਹਿਖਾਨਾ ਨਹੀਂ ਸੀ। ਇਹ ਇੱਕ ਅਜੀਬ ਜਾਦੂਈ ਕਿਤਾਬ ਦੀ ਰੱਖਿਆ ਲਈ ਬਣਾਇਆ ਗਿਆ ਸਥਾਨ ਸੀ। ਇਸ ਵਿੱਚ ਰਾਜ਼ਾਂ ਦੇ ਭੇਦ ਹਨ, ਜੋ ਸਿਰਫ ਅਕਲਮੰਦ ਅਤੇ ਸੱਚੇ ਦਿਲ ਵਾਲਿਆਂ ਦੇ ਸਾਹਮਣੇ ਖੁੱਲ੍ਹਦੇ ਹਨ।" ਅਕਬਰ ਦੀਆਂ ਅੱਖਾਂ ਹੈਰਾਨੀ ਨਾਲ ਭਰ ਗਈਆਂ। "ਕੀ ਇਸ ਵਿੱਚ ਖਜ਼ਾਨੇ ਦਾ ਰਾਜ਼ ਹੈ?" Birbal ਹੱਸਿਆ, "ਜਹਾਂ ਪਨਾਹ, ਇਸ ਵਿੱਚ ਖਜ਼ਾਨੇ ਤੋਂ ਵੀ ਵੱਡਾ ਰਾਜ਼ ਹੈ। ਇਹ ਸਾਨੂੰ ਸੱਚੇ ਗਿਆਨ ਅਤੇ ਅਸਲੀ ਤਾਕਤ ਤੱਕ ਲੈ ਕੇ ਜਾ ਸਕਦਾ ਹੈ।" ਅਗਲੇ ਦਿਨ Birbal ਕੁਝ ਭਰੋਸੇਮੰਦ ਸਿਪਾਹੀਆਂ ਦੇ ਨਾਲ ਕਿਲੇ ਦੇ ਪਿੱਛੇ ਵਾਲੇ ਜੰਗਲ ਵਿੱਚ ਨਕਸ਼ੇ ਅਨੁਸਾਰ ਤੁਰ ਪਿਆ। ਜੰਗਲ ਘਣਾ ਸੀ। ਦਰਖਤਾਂ ਦੇ ਪੱਤੇ ਹਵਾ ਨਾਲ ਖੜਕ ਰਹੇ ਸਨ। ਪੰਛੀਆਂ ਦੀਆਂ ਅਜੀਬ ਚਹਿਕਾਂ ਸੁਣਾਈ ਦੇ ਰਹੀਆਂ ਸਨ। ਕਾਫੀ ਚਿਰ ਤੁਰਨ ਤੋਂ ਬਾਅਦ ਉਹ ਨਕਸ਼ੇ ਵਿੱਚ ਦਰਸਾਏ ਦਰਖਤ ਤੱਕ ਪਹੁੰਚੇ। ਉਹ ਦਰਖਤ ਬਹੁਤ ਵੱਡਾ ਤੇ ਪੁਰਾਣਾ ਸੀ। ਉਸ ਦੀਆਂ ਜੜ੍ਹਾਂ ਧਰਤੀ ਤੋਂ ਬਾਹਰ ਨਿਕਲ ਕੇ ਸੱਪਾਂ ਵਾਂਗ ਮੁੜੀਆਂ ਹੋਈਆਂ ਸਨ। Birbal ਨੇ ਜੜ੍ਹਾਂ ਦੇ ਵਿਚਕਾਰ ਖੋਜ ਕੀਤੀ। ਕੁਝ ਸਮੇਂ ਬਾਅਦ ਉਸ ਨੂੰ ਇੱਕ ਪੱਥਰ ਤੇ ਅਜੀਬ ਨਿਸ਼ਾਨ ਖੁਦਿਆ ਮਿਲਿਆ। ਜਿਵੇਂ ਹੀ ਉਸਨੇ ਪੱਥਰ ਨੂੰ ਦਬਾਇਆ, ਇੱਕ ਗੁਪਤ ਦਰਵਾਜ਼ਾ ਖੁੱਲ੍ਹ ਗਿਆ। ਅੰਦਰ ਇੱਕ ਸੁੰਗੜੀ ਸੁਰੰਗ ਸੀ, ਜੋ ਧਰਤੀ ਹੇਠਾਂ ਜਾਂਦੀ ਸੀ। Birbal ਨੇ ਦੀਵਾ ਜਲਾਇਆ ਤੇ ਅੰਦਰ ਵੜਿਆ। ਸਿਪਾਹੀਆਂ ਨੂੰ ਬਾਹਰ ਰੁਕਣ ਲਈ ਕਿਹਾ, ਕਿਉਂਕਿ ਇਹ ਕੰਮ ਉਸ ਦੀ ਅਕਲ ਦਾ ਇਮਤਿਹਾਨ ਸੀ। ਸੁਰੰਗ ਬਹੁਤ ਲੰਬੀ ਸੀ। ਕੰਧਾਂ ਤੇ ਪੁਰਾਣੀਆਂ ਚਿੱਤਰਕਲਾਵਾਂ ਬਣੀਆਂ ਸਨ। ਯੋਧੇ, ਜਾਦੂਗਰ, ਰਾਜੇ ਤੇ ਅਨੋਖੇ ਪਸ਼ੂ। ਹਰ ਚਿੱਤਰ ਜਿਵੇਂ ਜੀਵੰਤ ਲੱਗ ਰਹੀ ਸੀ। ਅਚਾਨਕ ਹੀ ਉਸ ਦੇ ਸਾਹਮਣੇ ਇੱਕ ਪੱਥਰ ਦਾ ਦਰਵਾਜ਼ਾ ਆ ਗਿਆ। ਦਰਵਾਜ਼ੇ ਤੇ ਲਿਖਿਆ ਸੀ, "ਅੱਗੇ ਉਹੀ ਜਾ ਸਕਦਾ ਹੈ ਜੋ ਆਪਣੇ ਮਨ ਨੂੰ ਕਾਬੂ ਕਰ ਸਕੇ। ਲਾਲਚੀ, ਡਰਪੋਕ ਜਾਂ ਝੂਠਾ ਇੱਥੇ ਦਾਖਲ ਨਹੀਂ ਹੋ ਸਕਦਾ।" Birbal ਨੇ ਕੁਝ ਪਲ ਅੱਖਾਂ ਬੰਦ ਕੀਤੀਆਂ ਤੇ ਆਪਣੇ ਮਨ ਨੂੰ ਸ਼ਾਂਤ ਕੀਤਾ। ਉਸਨੇ ਸੋਚਿਆ, "ਮੇਰਾ ਮਕਸਦ ਖਜ਼ਾਨਾ ਨਹੀਂ, ਸੱਚਾਈ ਦਾ ਪਤਾ ਲਗਾਉਣਾ ਹੈ।" ਜਿਵੇਂ ਹੀ ਉਸਨੇ ਹੱਥ ਰੱਖਿਆ, ਦਰਵਾਜ਼ਾ ਹੌਲੀ-ਹੌਲੀ ਖੁੱਲ੍ਹ ਗਿਆ। ਅੰਦਰ ਇੱਕ ਵੱਡਾ ਕਮਰਾ ਸੀ। ਵਿਚਕਾਰ ਇੱਕ ਸੋਨੇ ਦਾ ਸਿੰਘਾਸਨ ਪਿਆ ਸੀ, ਜਿਸ ਤੇ ਕੋਈ ਨਹੀਂ ਬੈਠਾ ਸੀ। ਚਾਰੇ ਪਾਸੇ ਸੋਨੇ ਚਾਂਦੀ ਦੇ ਗਹਿਣੇ, ਹੀਰੇ ਜਵਾਹਰਾਤ ਵਿਖਰੇ ਪਏ ਸਨ। ਪਰ ਸਭ ਤੋਂ ਵੱਡੀ ਗੱਲ ਸੀ, ਉਸ ਸਿੰਘਾਸਨ ਦੇ ਪਿੱਛੇ ਕੰਧ ਤੇ ਇੱਕ ਚਮਕਦਾ ਸ਼ਬਦ ਲਿਖਿਆ ਸੀ।
ਸੱਚ। Birbal ਨੇ ਉਸ ਕਮਰੇ ਨੂੰ ਧਿਆਨ ਨਾਲ ਵੇਖਿਆ। ਸੋਨੇ ਚਾਂਦੀ ਦੇ ਗਹਿਣਿਆਂ ਦੀ ਚਮਕ ਅੱਖਾਂ ਵਿੱਚ ਵੱਜ ਰਹੀ ਸੀ। ਕੋਈ ਹੋਰ ਮਨੁੱਖ ਹੁੰਦਾ ਤਾਂ ਸ਼ਾਇਦ ਤੁਰੰਤ ਉਹਨਾਂ ਹੀਰਿਆਂ ਨੂੰ ਆਪਣੇ ਥੈਲੇ ਵਿੱਚ ਭਰਨ ਲੱਗ ਪੈਂਦਾ, ਪਰ Birbal ਦੀਆਂ ਅੱਖਾਂ ਉਸ ਇੱਕ ਸ਼ਬਦ ਤੇ ਟਿਕੀਆਂ ਸਨ ਜੋ ਸੀ ਸੱਚ। ਉਸਨੇ ਸੋਚਿਆ, ਜਿਸਨੇ ਵੀ ਇਹ ਜਗ੍ਹਾ ਬਣਾਈ ਹੈ, ਉਸ ਦਾ ਮਤਲਬ ਖਜ਼ਾਨਾ ਨਹੀਂ ਸੀ। ਸੱਚ ਤੋਂ ਵੱਡਾ ਕੋਈ ਖਜ਼ਾਨਾ ਨਹੀਂ। ਜਿਵੇਂ ਹੀ ਉਸਨੇ ਇਹ ਸੋਚਿਆ, ਚਮਕਦਾ ਸ਼ਬਦ ਹੌਲੇ-ਹੌਲੇ ਰੌਸ਼ਨੀ ਵਿੱਚ ਬਦਲਿਆ ਤੇ ਕੰਧ ਵਿੱਚੋਂ ਇੱਕ ਹੋਰ ਗੁਪਤ ਦਰਵਾਜ਼ਾ ਖੁੱਲ੍ਹ ਗਿਆ। ਦਰਵਾਜ਼ੇ ਦੇ ਪਾਰ ਇੱਕ ਵਿਸ਼ਾਲ ਹਾਲ ਸੀ। ਹਾਲ ਦੀਆਂ ਕੰਧਾਂ ਉੱਤੇ ਪੁਰਾਣੀਆਂ ਕਿਤਾਬਾਂ ਨਾਲ ਭਰੇ ਰੈਕ ਸਨ। ਇਹ ਇੱਕ ਗਿਆਨ ਦਾ ਮੰਦਰ ਸੀ। ਹਜ਼ਾਰਾਂ ਕਿਤਾਬਾਂ, ਸਕਰੋਲ ਅਤੇ ਹੱਥਲਿਖਤ ਪੰਨੇ, ਸਦੀਆਂ ਪੁਰਾਣਾ ਗਿਆਨ ਇੱਥੇ ਸੰਭਾਲਿਆ ਹੋਇਆ ਸੀ। Birbal ਨੇ ਹੈਰਾਨੀ ਨਾਲ ਕਿਹਾ, ਇਹ ਹੈ ਅਸਲੀ ਖਜ਼ਾਨਾ ਹੈ। ਇੱਕ ਕੋਨੇ ਵਿੱਚ ਇੱਕ ਬਜ਼ੁਰਗ ਸਾਧੂ ਦੀ ਮੂਰਤੀ ਖੜ੍ਹੀ ਸੀ। ਜਿਵੇਂ ਹੀ Birbal ਨੇ ਉਸ ਨੂੰ ਵੇਖਿਆ, ਮੂਰਤੀ ਦੀਆਂ ਅੱਖਾਂ ਚਮਕੀਆਂ ਤੇ ਅੰਦਰੋਂ ਇੱਕ ਗੂੰਜਦਾਰ ਆਵਾਜ਼ ਨਿਕਲੀ, "ਏ ਗਿਆਨ ਦੇ ਖੋਜੀ, ਜੋ ਸੱਚੇ ਦਿਲ ਨਾਲ ਇੱਥੇ ਤੱਕ ਪਹੁੰਚਦਾ ਹੈ, ਉਸ ਨੂੰ ਇਹ ਰਾਜ਼ ਮਿਲਦਾ ਹੈ। ਪਰ ਸੁਣ, ਇਹ ਗਿਆਨ ਸ਼ਕਤੀਸ਼ਾਲੀ ਹੈ। ਜੇ ਇਸ ਨੂੰ ਲਾਲਚ ਜਾਂ ਅਹੰਕਾਰ ਨਾਲ ਵਰਤਿਆ ਗਿਆ, ਤਾਂ ਇਹ ਸਾਰੀ ਦੁਨੀਆ ਲਈ ਬਿਪਤਾ ਬਣ ਸਕਦਾ ਹੈ।" Birbal ਨੇ ਨਿਮਰਤਾ ਨਾਲ ਹੱਥ ਜੋੜੇ। "ਮੈਂ ਵਚਨ ਦਿੰਦਾ ਹਾਂ ਕਿ ਇਹ ਗਿਆਨ ਸਿਰਫ ਲੋਕਾਂ ਦੀ ਭਲਾਈ ਲਈ ਵਰਤਿਆ ਜਾਵੇਗਾ, ਨਾ ਕਿ ਸਵਾਰਥ ਲਈ।" ਮੂਰਤੀ ਮੁਸਕਰਾਈ ਤੇ ਚੁੱਪ ਹੋ ਗਈ। ਹਾਲ ਦੇ ਵਿਚਕਾਰ ਇੱਕ ਵੱਡਾ ਪੱਥਰ ਪਿਆ ਸੀ, ਜਿਸ ਤੇ ਇੱਕ ਹੋਰ ਕਿਤਾਬ ਪਈ ਸੀ। ਇਹ ਕਿਤਾਬ ਪਹਿਲੀ ਵਾਲੀ ਤੋਂ ਵੀ ਜ਼ਿਆਦਾ ਅਨੋਖੀ ਸੀ। ਉਸ ਦੀ ਬਾਈਂਡਿੰਗ ਚਮੜੇ ਦੀ ਸੀ, ਪਰ ਉਸ ਤੇ ਸੋਨੇ ਦੇ ਅੱਖਰਾਂ ਨਾਲ ਲਿਖਿਆ ਸੀ, ਅੰਤਿਮ ਰਾਜ਼। Birbal ਨੇ ਜਿਵੇਂ ਹੀ ਕਿਤਾਬ ਖੋਲ੍ਹੀ, ਉਸ ਵਿੱਚੋਂ ਰੌਸ਼ਨੀ ਦਾ ਤੂਫਾਨ ਨਿਕਲਿਆ। ਪੰਨਿਆਂ ਤੇ ਕੁਝ ਸ਼ਬਦ ਉੱਭਰੇ। ਜੋ ਸੱਚ ਨੂੰ ਜਾਣਦਾ ਹੈ, ਉਸ ਨੂੰ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਜਾਣਨਾ ਪੈਂਦਾ ਹੈ। ਤੇਰਾ ਅਸਲੀ ਇਮਤਿਹਾਨ ਹੁਣ ਸ਼ੁਰੂ ਹੁੰਦਾ ਹੈ। ਅਚਾਨਕ ਹੀ Birbal ਨੇ ਵੇਖਿਆ ਕਿ ਉਸ ਦੇ ਸਾਹਮਣੇ ਉਸ ਦਾ ਦੂਜਾ ਰੂਪ ਖੜ੍ਹਾ ਹੈ, ਬਿਲਕੁਲ ਉਸ ਦੀ ਹੀ ਤਸਵੀਰ, ਪਰ ਅੱਖਾਂ ਵਿੱਚ ਅਹੰਕਾਰ, ਹੱਥ ਵਿੱਚ ਸੋਨਾ ਤੇ ਚਿਹਰੇ ਤੇ ਹਾਸਾ। ਉਸ ਰੂਪ ਨੇ ਕਿਹਾ, "Birbal, ਤੂੰ ਸਿਆਣਾ ਹੈ, ਪਰ ਅਜਿਹੀ ਤਾਕਤ ਕਿਸੇ ਕੋਲ ਨਹੀਂ ਜੋ ਇੱਥੇ ਹੈ। ਇਹ ਖਜ਼ਾਨਾ, ਇਹ ਗਿਆਨ, ਇਹ ਸਭ ਤੂੰ ਆਪਣੇ ਲਈ ਰੱਖ ਸਕਦਾ ਹੈ। ਤੈਨੂੰ ਬਾਦਸ਼ਾਹ ਨੂੰ ਕੁਝ ਦੱਸਣ ਦੀ ਲੋੜ ਨਹੀਂ, ਤੂੰ ਆਪ ਹੀ ਸਾਰੇ ਸੰਸਾਰ ਦਾ ਰਾਜਾ ਬਣ ਸਕਦਾ ਹੈ।" Birbal ਸ਼ਾਂਤ ਰਹਿ ਕੇ ਬੋਲਿਆ, "ਜੇ ਗਿਆਨ ਸਵਾਰਥ ਨਾਲ ਵਰਤਿਆ ਜਾਵੇ, ਤਾਂ ਉਹ ਗਿਆਨ ਨਹੀਂ, ਅਗਿਆਨਤਾ ਹੈ। ਅਸਲੀ ਤਾਕਤ ਲੋਕਾਂ ਦੀ ਸੇਵਾ ਵਿੱਚ ਹੈ, ਨਾ ਕਿ ਉਹਨਾਂ ਉੱਤੇ ਰਾਜ ਕਰਨ ਵਿੱਚ।" ਇਹ ਕਹਿੰਦੇ ਹੀ ਉਸ ਦਾ ਉਹ ਦੂਜਾ ਰੂਪ ਧੂੰਏਂ ਵਾਂਗ ਗਾਇਬ ਹੋ ਗਿਆ। ਕਮਰੇ ਦੀ ਰੌਸ਼ਨੀ ਚਮਕੀ ਤੇ ਕਿਤਾਬ ਬੰਦ ਹੋ ਗਈ।
Birbal ਉਹ ਕਿਤਾਬ ਆਪਣੇ ਨਾਲ ਲੈ ਕੇ ਮਹਿਲ ਵਿੱਚ ਵਾਪਸ ਆ ਗਿਆ। ਅਗਲੇ ਦਿਨ ਉਸਨੇ ਦਰਬਾਰ ਵਿੱਚ ਸਭ ਕੁਝ ਬਾਦਸ਼ਾਹ ਅਕਬਰ ਨੂੰ ਦੱਸਿਆ। ਅਕਬਰ ਨੇ ਹੈਰਾਨ ਹੋ ਕੇ ਕਿਹਾ, "ਤਾਂ ਇਹ ਖਜ਼ਾਨਾ ਸੋਨੇ ਚਾਂਦੀ ਦਾ ਨਹੀਂ, ਸਗੋਂ ਗਿਆਨ ਦਾ ਹੈ।" Birbal ਮੁਸਕਰਾਇਆ, "ਜਹਾਂ ਪਨਾਹ, ਸੋਨਾ ਤਾਂ ਇੱਕ ਦਿਨ ਖਤਮ ਹੋ ਜਾਂਦਾ ਹੈ, ਪਰ ਗਿਆਨ ਸਦੀਵੀ ਹੈ। ਇਹ ਰਾਜ ਉਹੀ ਜਾਣਦਾ ਹੈ ਜੋ ਸੱਚੇ ਦਿਲ ਨਾਲ ਖੋਜ ਕਰਦਾ ਹੈ।" ਅਕਬਰ ਨੇ ਖੁਸ਼ ਹੋ ਕੇ ਕਿਹਾ, "Birbal, ਤੂੰ ਫਿਰ ਸਾਬਤ ਕਰ ਦਿੱਤਾ ਹੈ ਕਿ ਤੂੰ ਸਿਰਫ ਮੇਰਾ ਮੰਤਰੀ ਨਹੀਂ, ਸਗੋਂ ਮੇਰੀਆਂ ਅੱਖਾਂ ਤੇ ਦਿਲ ਦੀ ਰੋਸ਼ਨੀ ਹੈ। ਇਹ ਰਾਜ ਅਸੀਂ ਸੰਭਾਲ ਕੇ ਰੱਖਾਂਗੇ ਤਾਂ ਜੋ ਭਵਿੱਖ ਵਿੱਚ ਲੋਕਾਂ ਦੀ ਭਲਾਈ ਲਈ ਵਰਤਿਆ ਜਾ ਸਕੇ।" Birbal ਨੇ ਆਪਣੇ ਮਨ ਵਿੱਚ ਸੋਚਿਆ, ਜੀਵਨ ਦਾ ਸਭ ਤੋਂ ਵੱਡਾ ਜਾਦੂ ਸੋਨੇ ਜਾਂ ਤਾਕਤ ਵਿੱਚ ਨਹੀਂ, ਸੱਚ ਤੇ ਗਿਆਨ ਵਿੱਚ ਹੈ। ਜੋ ਮਨੁੱਖ ਆਪਣੇ ਸਵਾਰਥ ਤੋਂ ਉੱਪਰ ਚੜ੍ਹ ਕੇ ਸੋਚਦਾ ਹੈ, ਉਹੀ ਅਸਲ ਵਿੱਚ ਜਾਦੂਈ ਰਹੱਸਾਂ ਦਾ ਮਾਲਕ ਬਣਦਾ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਕੇ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਓ।